ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਜਦ ਕੱਚੀ ਗੜ੍ਹੀ ਚਮਕੌਰ ਦੀ ਉੱਥੇ ਸ਼ਹੀਦੀ ਦਿੱਤੀ ਹੈ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵਰ ਦਿੱਤਾ ਉਹਨਾਂ ਨੂੰ ਕਿ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਉੱਤੇ, ਦਰਬਾਰ ਸਾਹਿਬ ਦੇ ਅੰਦਰ ਮਜ਼੍ਹਬੀ ਸਿੱਖਾਂ ਦਾ ਬੁੰਗਾ ਹੈ, ਉਹਦਾ ਨਿਰਮਾਣ ਹੋਊਗਾ ਅਤੇ ਉਹਨਾਂ ਦੇ ਹੁਕਮ ਦੇ ਨਾਲ ਉਹ ਨਿਰਮਾਣ ਵੀ ਹੋਇਆ। ਅੱਜ ਜੇਕਰ SGPC ਦੀ ਸ਼ਾਖ ਹੈ, ਉਹ ਦਿਨੋਂ ਦਿਨ ਡਿੱਗ ਰਹੀ ਹੈ, ਮੈਂ ਸਮਝਦਾ ਕਿ ਉਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋ ਉਹਨਾਂ ਦਾ ਹੁਕਮ ਸੀ, ਉਹਦੇ ਹੁਕਮ ਚੋਂ ਬਾਹਰ ਹੋ ਕੇ ਕੰਮ ਕਰਨਾ, ਇਸੇ ਵਜ੍ਹਾ ਦੇ ਕਾਰਨ ਹੀ SGPC ਜਿਹੜੀ ਹੈਗੀ ਅੱਜ ਸ਼ਾਖ ਉਹਦੀ ਡਿੱਗ ਰਹੀ ਹੈ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਜੋ ਬਾਬਾ ਜੀ ਨੂੰ ਆਸ਼ੀਰਵਾਦ ਸੀਗਾ, ਵਰ ਸੀਗਾ, ਉੱਥੇ ਉਹਨਾਂ ਦੀ ਯਾਦ ਵਿੱਚ ਜੋ ਬੁੰਗਾ ਬਣਿਆ ਸੀਗਾ, ਅੱਜ ਉਹ ਬੁੰਗਾ ਢਹਿ ਢੇਰੀ ਕਰ ਦਿੱਤਾ ਗਿਆ। ਉਹ ਸਾਡੀ ਆਉਣ ਵਾਲੀ ਜਨਰੇਸ਼ਨ ਸੀ ਜਿਹੜੀ ਮਜ਼੍ਹਬੀ ਸਿੱਖਾਂ ਦੀ, ਉਹਨੂੰ ਜਦ ਵੀ ਉੱਥੇ ਦਰਬਾਰ ਸਾਹਿਬ ਅਸੀਂ ਦਰਸ਼ਨ ਕਰਨ ਲਈ ਜਾਂਦੇ ਹਾਂ ਤਾਂ ਬੁੰਗਾ ਦੇ ਦਰਸ਼ਨ ਹੁੰਦੇ ਆ, ਤਾਂ ਸਾਡੀ ਜਿਹੜੀ ਕੌਮ ਦਾ ਸਮੁੱਚਾ ਇਤਿਹਾਸ ਹੈ ਉਹ ਜਾਗਰਤ ਹੁੰਦਾ ਹੈ। ਪਰ ਕੁਝ ਕੋਝੀਆਂ ਚਾਲਾਂ ਦੇ ਨਾਲ ਉਹ ਜਿਹੜਾ ਲੁਪਤ ਕਰ ਦਿੱਤਾ ਗਿਆ ਹੈ। ਸੋ ਇਸ ਦੀ ਸਜ਼ਾ ਸਮੇਂ ਦਰ ਸਮੇਂ ਜੋ ਹੁਕਮਰਾਨ ਨੇ ਉਹਨਾਂ ਨੂੰ ਮਿਲਦੀ ਜ਼ਰੂਰ ਹੈ ਗੁਰੂ ਘਰੋਂ। ਮੈਂ ਕਿਸੇ ਖਾਸ ਪਾਰਟੀ ਦਾ ਨਾਮ ਨਹੀਂ ਲਵਾਂਗਾ। ਸੋ ਇਹਨਾਂ ਚੀਜ਼ਾਂ ਦੇ ਨਾਲ ਉਹ ਸ਼ਿਕਾਰ ਵੀ ਪਾਰਟੀਆਂ ਹੋਈਆਂ ਹੈ। ਉਹਦਾ ਕਾਰਨ ਇੱਕੋ ਹੀ ਹੈ ਕਿ ਗੁਰੂ ਸਾਹਿਬਾਂ ਦੇ ਹੁਕਮ ਤੋਂ ਬਾਹਰ ਜਾ ਕੇ ਇਤਿਹਾਸਕ ਚੀਜ਼ਾਂ ਦੇ ਨਾਲ ਛੇੜਛਾੜ ਕੀਤੀ ਗਈ, ਅਕਸ ਵਿਗਾੜਿਆ ਗਿਆ। ਮੈਂ ਕੱਲ੍ਹ ਸੁਣ ਰਿਹਾ ਸੀਗਾ ਸਰਦਾਰ ਹਰਜਿੰਦਰ ਸਿੰਘ ਧਾਮੀ, ਜੋ ਕਿ SGPC ਦੇ ਪ੍ਰਧਾਨ ਨੇ, ਉਹਨਾਂ ਨੇ ਬਹੁਤ ਲੇਟ ਸਟੇਟਮੈਂਟ ਦਿੱਤਾ ਕਿ ਕਲਗੀ ਤੇ ਪੋਸ਼ਾਕਾ ਜੋ ਸੀ ਉਹ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੂੰ ਬਖਸ਼ਿਸ਼ ਹੋਇਆ। ਬਹੁਤ ਲੰਮੇ ਚਿਰ ਬਾਅਦ ਇਹ ਸਟੇਟਮੈਂਟ ਸੁਣਨ ਨੂੰ ਮਿਲਿਆ। ਸਾਡੇ ਜੋ ਵੀ ਇੱਥੇ ਅਸੀਂ ਪ੍ਰੋਗਰਾਮ ਉਲੀਕਦੇ ਹਾਂ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਇਹ ਚੀਜ਼ਾਂ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਸਾਡਾ ਮਾਣ ਮੱਤਾ ਇਤਿਹਾਸ ਕੀ ਹੈ। ਕੱਲਾ ਇਹੀ ਨਹੀਂ ਹੈ ਕਿ ਅਸੀਂ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਮਜ਼੍ਹਬੀ ਸਿੱਖਾਂ ਦੇ ਵਿੱਚ ਇਤਿਹਾਸ ਹੈ। ਸੋ ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਜੀ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ, ਅਕਾਲੀ ਫੂਲਾ ਸਿੰਘ ਜੀ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸੀਗੇ।
ਕਿੱਡਾ ਮਾਣ ਮੱਤਾ ਸਾਡਾ ਇਤਿਹਾਸ ਹੈ। ਮੈਂ ਆਪ ਸਭ ਸੰਗਤ ਨੂੰ ਇਹ ਬੇਨਤੀ ਵੀ ਕਰਾਂ ਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਕਨਵਰਜ਼ਨ ਦਾ ਕੰਮ ਬਹੁਤ ਚੱਲ ਰਿਹਾ ਹੈ। ਕਨਵਰਜ਼ਨ ਤੋਂ ਭਾਵ ਕਿ ਧਰਮ ਪਰਿਵਰਤਨ ਦਾ ਬਹੁਤ ਕੰਮ ਚੱਲ ਰਿਹਾ, ਬਹੁਤ ਜ਼ੋਰਾਂ ਤੇ ਚੱਲ ਰਿਹਾ। ਮੈਂ ਸਰਪੰਚ ਸਾਹਿਬ ਨੂੰ ਵੀ ਔਰ ਇਸ ਕਮੇਟੀ ਨੂੰ ਜੋ ਇਸ ਬਹੁਤ ਵੱਡਾ ਪ੍ਰੋਗਰਾਮ ਉਲੀਕਿਆ ਹੈ, ਆਪ ਸਭ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂ ਕਿ ਤੁਸੀਂ ਇਹਨਾਂ ਚੀਜ਼ਾਂ ਤੇ ਜ਼ਰੂਰ ਪਰਿਵਾਰਾਂ ਦੇ ਉੱਤੇ ਧਿਆਨ ਰੱਖਣਾ ਹੈ। ਉਹਦੇ ਨਾਲ ਸਾਨੂੰ ਦੋ ਤਰ੍ਹਾਂ ਦੇ ਜੋ ਮਜ਼ਹਬੀ ਸਿੱਖ ਕੌਮ ਹੈ, ਉਹ ਦੋ ਤਰ੍ਹਾਂ ਦੇ ਉਹਨੂੰ ਨੁਕਸਾਨ ਹੋ ਰਹੇ ਆ। ਨੰਬਰ 1 ਦੇ ਉੱਤੇ ਤਾਂ ਜਿਹੜੀ ਸਾਡੀ ਰਿਜ਼ਰਵੇਸ਼ਨ ਹੈ, ਜਦੋਂ ਬੰਦਾ ਕਨਵਰਜ਼ਨ ਦੇ ਵਿੱਚ ਜਾਂਦਾ ਹੈ, ਧਰਮ ਪਰਿਵਰਤਨ ਕਰਦਾ ਹੈ, ਤਾਂ ਉਹਦੀ ਰਿਜ਼ਰਵੇਸ਼ਨ ਵੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸੈਂਟਰ ਗਵਰਨਮੈਂਟ ਇਹੋ ਜਿਹਾ ਇੱਕ ਲਾਅ ਲੈ ਕੇ ਆ ਰਹੀ ਹੈ, ਕਾਨੂੰਨ ਲੈ ਕੇ ਆ ਰਹੀ ਹੈ ਕਿ ਜਿਹੜਾ ਬੰਦਾ ਧਰਮ ਪਰਿਵਰਤਨ ਕਰੇਗਾ, ਉਹਦੀ ਨਾਲ ਦੀ ਨਾਲ ਰਿਜ਼ਰਵੇਸ਼ਨ ਖਤਮ ਹੋਏਗੀ। ਸੋ ਉਸ ਦੇ ਨਾਲ ਕੀ ਹੈ, ਸਾਡੀ ਰੇਸ਼ੋ ਦਾ ਜਿਹੜਾ ਰੇਸ਼ੋ ਆ ਸਾਡੀ ਪੰਜਾਬ ਦੇ ਵਿੱਚ, ਉਹਦਾ ਗ੍ਰਾਫ ਥੱਲੇ ਜਾ ਰਿਹਾ ਹੈ। ਔਰ ਨੰਬਰ 2 ਦੇ ਉੱਤੇ ਸਾਡੀ ਕੌਮ ਦੇ ਉੱਤੇ ਵੀ ਇੱਕ ਤਰ੍ਹਾਂ ਦਾ ਬਹੁਤ, ਚਾਹੇ ਹੋਰ ਵੀ ਅਦਰ ਵੀ ਕਮਿਊਨਿਟੀਜ਼ ਜਿਹੜੀਆਂ ਹੈਗੀਆਂ ਉਹ ਧਰਮ ਪਰਿਵਰਤਨ ਕਰ ਰਹੀਆਂ, ਪਰ ਹਮੇਸ਼ਾ ਗਰੀਬ ਬੰਦੇ ਦੇ ਉੱਤੇ ਉਂਗਲ ਬਹੁਤ ਜਲਦੀ ਉਠਾਈ ਜਾਂਦੀ ਹੈ। ਇਸ ਕਰਕੇ ਆਪ ਸਭ ਨੂੰ ਬੇਨਤੀ ਕਰਾਂ ਕਿ ਆਪਣੇ ਪਰਿਵਾਰਾਂ ਦੇ ਵਿੱਚ ਅਜਿਹਾ ਨਾ ਹੋਵੇ, ਅਜਿਹੇ ਨਾ ਜਿਹੜੇ ਹੈਗੇ ਸਟੈਪ ਲਏ ਜਾਣ। ਸੋ ਕਿਸੇ ਵੀ ਸਾਡੇ ਪਰਿਵਾਰ ਦੇ ਵਿੱਚ ਕੋਈ ਦੁੱਖ ਦੇ ਸੁੱਖ ਦੀ ਘਟਨਾਵਾਂ ਵਾਪਰਦੀ ਹੈ ਤਾਂ ਆਪਾਂ ਉਹਦਾ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਈਏ ਤਾਂ ਕਿ ਉਹ ਪਰਿਵਾਰ ਡੋਲੇ ਨਾ। ਅੱਜ SGPC ਕੋਲੇ ਕਰੋੜਾਂ ਰੁਪਈਆਂ ਦਾ ਬਜਟ ਹੈ, ਕਰੋੜਾਂ ਰੁਪਈਆਂ ਦਾ, ਪਰ ਉਹ ਬਜਟ ਕਿੱਥੇ ਜਾ ਰਿਹਾ, ਕਿੱਥੇ ਲਾ ਰਹੇ ਆ, ਕੋਈ ਨਹੀਂ ਪਤਾ। ਜੇਕਰ SGPC ਆਪਣਾ ਧਰਮ ਸਮਝਦੀ ਹੁੰਦੀ, ਆਪਣਾ ਮਿਸ਼ਨ ਲੈ ਕੇ ਚੱਲਦੀ, ਤਾਂ ਅੱਜ ਪਿੰਡਾਂ ਦੇ ਵਿੱਚ ਕਥਾਵਾਚਕ ਉਹਨਾਂ ਦੇ ਹੁੰਦੇ, ਤਾਂ ਕਿ ਸਿੱਖ ਇਤਿਹਾਸ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਉਹਨਾਂ ਦਾ ਵਡਮੁੱਲਾ ਯੋਗਦਾਨ ਰਹਿੰਦਾ। ਪਰ SGPC ਅੱਜ ਆਪਣਾ ਜਿਹੜਾ ਕਰਮ ਆ, ਉਹ ਭੁੱਲ ਚੁੱਕੀ ਹੈ, ਭਟਕ ਚੁੱਕੀ ਹੈ ਕਿ ਕਿਸ ਮਕਸਦ ਦੇ ਨਾਲ SGPC ਜਿਹੜੀ ਹੈਗੀ ਆ, ਉਹਦਾ ਗਠਨ ਕੀਤਾ ਗਿਆ ਸੀਗਾ। ਅੱਜ ਇੱਕ ਖਾਸ ਪਾਰਟੀ ਕਹਿ ਲਓ ਜਾਂ ਕੁਝ ਕਹਿ ਲਓ, ਉਹਦੇ ਲਈ ਜੁੜ ਕੇ ਰਹਿ ਗਈ। ਸੋ ਮੈਂ ਆਪ ਸੰਗਤ ਦੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ SGPC ਨੂੰ ਅੱਜ ਵੀ ਬੇਨਤੀ ਕਰਦੇ ਹਾਂ ਕਿ ਮਜ਼ਹਬੀ ਸਿੱਖਾਂ ਦਾ ਜੋ ਮਾਨ ਮੱਤਾ ਇਤਿਹਾਸ ਹੈ, ਪ੍ਰਾਚੀਨ ਗ੍ਰੰਥਾਂ ਦੇ ਵਿੱਚ ਵਰਣਨ ਹੈ। ਗੁਰੂ ਸਾਹਿਬ ਲਿਖਦੇ, ਕਹਿੰਦੇ, "ਮੈਂ ਹੂੰ ਮਜ਼ਹਬੀ ਮਜ਼ਹਬ ਹਮਾਰਾ, ਹਿੰਦੂ ਤੁਰਕ ਦੋਹਾਂ ਤੇ ਨਿਆਰਾ।" ਉਹਨਾਂ ਨੇ ਆਪਣੇ ਆਪ ਨੂੰ ਮਜ਼ਹਬੀ ਕਿਹਾ, ਪਰ ਮਜ਼ਹਬ ਤੋਂ ਭਾਵ ਆਪਾਂ ਸਭ ਨੂੰ ਪਤਾ ਵੀ ਮਜ਼ਹਬ ਜਿਹੜਾ ਆਪਣੇ ਆਪਣੇ ਧਰਮ ਵਿੱਚ ਪੱਕਾ ਹੈ, ਧਰਮੀ ਬੰਦੇ ਨੂੰ ਮਜ਼ਹਬੀ ਕਿਹਾ ਗਿਆ ਹੈ। ਇਹ ਮੈਡਲ ਸਾਨੂੰ ਇਦਾਂ ਹੀ ਨਹੀਂ ਮਿਲਿਆਗਾ।
ਜਿੰਨੇ ਵੀ ਗ੍ਰੰਥ ਲਿਖੇ ਗਏ ਆ, ਜਿੰਨੀਆਂ ਵੀ ਜਾਤਾਂ ਬਣੀਆਂ, ਤੁਹਾਨੂੰ ਸਾਰੀਆਂ ਹੀ ਜਾਤਾਂ ਦੇ ਉਹਨਾਂ ਦੇ ਵਿੱਚ ਵਰਣਨ ਮਿਲ ਜੂਗਾ, ਪਰ ਮਜ਼੍ਹਬੀ ਸਿੱਖ ਕੌਮ ਦਾ ਵਰਣਨ ਤੁਹਾਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਕਿਰਪਾ ਸਦਕਾ ਉਸ ਤੋਂ ਬਾਅਦ ਚ ਮਿਲੂਗਾ, ਕਿਉਂਕਿ ਮਜ਼੍ਹਬੀ ਸਿੱਖ ਜਿਹੜੀ ਕੌਮ ਦੀ ਜਿਹੜੀ ਨੀਂਹ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਰੱਖੀ ਸੀ। ਉਹਨਾਂ ਸ਼ੂਰਬੀਰ ਯੋਧਿਆਂ ਨੂੰ ਧਿਆਨ ਵਿੱਚ ਰੱਖ ਕੇ, ਜਿਨ੍ਹਾਂ ਨੇ ਬੰਦ-ਬੰਦ ਕਟਾਏ ਧਰਮ ਦੇ ਲਈ, ਜਿਨ੍ਹਾਂ ਨੇ ਆਪਣੇ ਘਰ ਤਿਆਗ ਦਿੱਤੇ, ਪਰ ਸਿੱਖ ਧਰਮ ਤੋਂ ਇੱਕ ਇੰਚ ਵੀ ਪਿੱਛੇ ਨਹੀਂ ਹਟੇ। ਧਰਮ ਲਈ, ਦੇਸ਼ ਲਈ ਜਾਬਰਤਾ ਜੋ ਸੀਗੀ ਉਸ ਸਮੇਂ, ਉਹਨੂੰ ਰੋਕਣ ਵਾਸਤੇ, ਜ਼ਬਰ ਨੂੰ ਰੋਕਣ ਵਾਸਤੇ ਜਿਨ੍ਹਾਂ ਨੇ ਬੰਦ-ਬੰਦ ਕਟਾਏ ਆ, ਸ਼ੀਸ਼ ਕਟਵਾਤੇ, ਉਹਨਾਂ ਲੋਕਾਂ ਨੂੰ ਮਜ਼੍ਹਬੀ ਸਿੱਖ ਕਿਹਾ ਗਿਆ ਸੀਗਾ। ਜੇਕਰ ਮੈਂ ਗੱਲ ਕਰਾਂ ਆਪਣੇ ਮਾਣ ਮੱਤੇ ਇਤਿਹਾਸ ਦੀ, ਤਾਂ ਕਹਿੰਦੇ ਮੱਸੇ ਰੰਗੜ ਦਾ ਸਿਰ ਜਿਹੜੇ ਵੱਢ ਕੇ ਲਿਆਉਣ ਵਾਲੇ ਵੀਰ ਸੀਗੇ, ਸ਼ੂਰਬੀਰ ਯੋਧੇ ਸੀਗੇ, ਸ਼ਹੀਦ ਸਿੰਘ ਸੀਗੇ, ਉਹ ਮਜ਼੍ਹਬੀ ਸਿੱਖ ਕਮਿਊਨਿਟੀ ਦੇ ਵਿੱਚੋਂ ਹੋਏ ਸੀ। ਔਰ ਉਹਨਾਂ ਨੇ ਆਣ ਕੇ ਤਰਨਤਾਰਨ ਦੇ ਲਾਗੇ ਜਾ ਕੇ, ਜਿਹੜਾ ਰਸਤਾ ਜਾਂਦਾ ਦਰਬਾਰ ਸਾਹਿਬ ਨੂੰ, ਉੱਥੇ ਜਾ ਕੇ ਉਹਨਾਂ ਨੇ ਕਰ ਵਸੂਲਣਾ ਸ਼ੁਰੂ ਕੀਤਾ। ਖੋਤੇ ਘੋੜੇ ਦਾ ਉੱਥੇ ਉਹਨਾਂ ਨੇ ਕਰ ਵਸੂਲਿਆ। ਤੇ ਜਿਹੜੇ ਕਰ ਵਸੂਲਦੇ ਆ, ਤੇ ਰਾਜਾ ਕੌਣ ਆ? ਜਿਹੜਾ ਕਰ ਵਸੂਲਦਾ ਹੈ, ਰਾਜਾ ਉਹਨੂੰ ਕਿਹਾ ਜਾਂਦਾ ਹੈ। ਤੇ ਤੁਸੀਂ ਅੱਜ ਵੀ ਜੇਕਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾ ਕੇ, ਗੂਗਲ ਤੇ ਜਾ ਕੇ ਸਰਚ ਕਰੋਗੇ ਕਿ ਪਹਿਲੇ ਪੰਜਾਬ ਦੇ ਸ਼ਾਸਕ ਕੌਣ ਸਨ, ਤਾਂ ਤੁਹਾਨੂੰ ਉਹ ਹੀ ਸ਼ਹੀਦ ਸਿੰਘ ਨਜ਼ਰ ਆਉਣਗੇ। ਇਹ ਸਾਡਾ ਮਾਣ ਮੱਤਾ ਇਤਿਹਾਸ ਹੈ। ਪਰ ਵਿਡੰਬਣਾ ਇਹ ਆ ਕਿ ਸਾਡਾ ਜਿਹੜਾ ਹੈਗਾ ਮੁੱਲ ਹੈ, ਉਸ ਲੈਵਲ ਦਾ ਨਹੀਂ ਪਾਇਆ ਗਿਆ। 42% ਸਾਡੀ ਰੇਸ਼ੋ ਹੈ ਪੰਜਾਬ ਦੇ ਵਿੱਚ, ਔਰ ਹਲਕਾ ਧਰਮਕੋਟ ਦੇ ਵਿੱਚ ਸਭ ਤੋਂ ਜ਼ਿਆਦਾ ਆਬਾਦੀ ਸਾਡੀ ਹੈ। ਪਰ ਅੱਜ ਵੀ ਅਸੀਂ ਸਟੈਂਡ ਕਿੱਥੇ ਕਰਦੇ ਹਾਂ? ਸਾਨੂੰ ਕਿੱਥੋਂ ਕੁ ਤੱਕ ਲਿਆ ਜਾਂਦਾ ਜਾਂ ਕਿੰਨਾ ਕੁ ਜਿਹੜਾ ਹੈਗਾ ਸਾਨੂੰ, ਚਾਹੇ ਉਹ ਮੈਂ ਸਿੱਖ ਧਰਮ ਦੀ ਗੱਲ ਕਰਾਂ, ਚਾਹੇ ਰਾਜਨੀਤਿਕ ਪੱਖ ਤੌਰ ਦੀ ਗੱਲ ਕਰਾਂ, ਚਾਹੇ ਅਸੀਂ ਹੋਰ ਜੋ ਵੀ ਇਸ ਪੰਜਾਬ ਦੀ ਧਰਤੀ ਉੱਤੇ ਖਣਿਜ ਪਦਾਰਥਾਂ ਦੀ ਗੱਲ ਕਰਾਂ, ਅਸੀਂ ਕਿੱਥੇ ਸਟੈਂਡ ਕਰਦੇ ਹਾਂ? ਅੱਜ ਜੇਕਰ ਪੰਜਾਬ ਖੰਡਿਤ ਹੁੰਦਾ ਜਾ ਰਿਹਾ ਹੈ, ਬਾਹਰਲੇ ਪ੍ਰਵਾਸੀ ਮਜ਼ਦੂਰ ਆਣ ਕੇ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਨਾਲ ਸ਼ਡਿਊਲਡ ਕਾਸਟ ਸਰਟੀਫਿਕੇਟ ਬਣਾ ਕੇ ਇੱਥੋਂ ਦੀਆਂ ਵੋਟਾਂ ਬਣਾ ਰਹੇ ਆ, ਤਾਂ ਕਿਤੇ ਨਾ ਕਿਤੇ ਇੱਥੋਂ ਦੇ ਸਾਡੇ ਜਿਹੜੇ ਪੰਜਾਬ ਦੇ ਸਰਪੰਚ ਸੀ, ਪੰਚ ਸੀ, ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਹੋਊਗੀ, ਤਾਂ ਹੀ ਉਹ ਸ਼ਡਿਊਲਡ ਕਾਸਟ ਸਰਟੀਫਿਕੇਟ ਬਣੇ ਆ। ਮੈਂ ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰਾਂ ਕਿ ਅਜਿਹੇ ਜੇਕਰ ਤੁਹਾਡੀ ਨਿਗਾਹ ਦੇ ਵਿੱਚ ਮਾਮਲੇ ਆਉਂਦੇ ਆ, ਉਹ ਤੁਸੀਂ ਮਜ਼੍ਹਬੀ ਸਿੱਖ ਕਮਿਊਨਿਟੀ ਦੇ ਲਈ ਨਹੀਂ, ਪੰਜਾਬ ਅਤੇ ਪੰਜਾਬੀਅਤ ਨੂੰ ਸੁਰੱਖਿਅਤ ਕਰਨ ਦੇ ਲਈ ਸਖਤ ਸਟੈਂਡ ਇਹਦੇ ਉੱਤੇ ਲਵੋ। ਪੰਜਾਬ ਗਵਰਨਮੈਂਟ ਨੂੰ ਵੀ, ਆਪ ਸਾਡੇ ਲਈ ਗਵਰਨਮੈਂਟ ਹੀ ਹੋ, ਤੇ ਇਹਦੇ ਲਈ ਸਖਤ ਸਟੈਂਡ ਜਿਹੜੇ ਹੈਗੇ ਲਏ ਜਾਣੇ ਚਾਹੀਦੇ ਆ।
ਤਾਂ ਕਿ ਜਿਹੜੇ ਬਾਹਰਲੇ ਪ੍ਰਵਾਸੀ ਮਜ਼ਦੂਰ ਹੈ ਸਾਡੇ ਮਜ਼੍ਹਬੀ ਸਿੱਖ ਕਮਿਊਨਿਟੀ ਦਾ, ਬਹੁਤ ਆਸਾਨੀ ਦੇ ਨਾਲ ਜਾਤੀ ਪ੍ਰਮਾਣ ਪੱਤਰ ਲੈ ਕੇ ਉਹ ਸਾਡੀਆਂ ਨੌਕਰੀਆਂ ਜਿਹੜੀਆਂ ਸਰਪੰਚ ਸਾਹਿਬ ਖੋਹ ਰਹੇ ਆ। ਸਾਡੇ ਗ੍ਰੈਜੂਏਸ਼ਨ ਬੱਚੇ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ, ਐਮਏ ਬੀਐਡ ਕੀਤੀ ਹੈ, ਉਹ ਗਲੀਆਂ ਦੇ ਵਿੱਚ ਤੁਰੇ ਫਿਰਦੇ ਆ। ਤੇ ਪ੍ਰਵਾਸੀ, ਮੈਂ ਬਹੁਤ ਸਾਰੇ ਦਫ਼ਤਰਾਂ ਦੇ ਵਿੱਚ ਜਾਂਦਾ, ਦੇਖਦਾ ਉੱਥੋਂ ਦੇ ਨੇਪਾਲੀ ਬੰਦੇ ਲੱਗੇ ਹੋਏ ਆ, ਕੋਈ ਕਿਤੋਂ ਦਾ, ਕੋਈ ਬਿਹਾਰ ਦਾ, ਕੋਈ ਯੂਪੀ ਦਾ। ਆਖਰ ਸਾਡੇ ਬੰਦਿਆਂ ਨੂੰ ਉੱਥੇ ਕਿਉਂ ਨਹੀਂ ਸਟੈਂਡ ਕੀਤਾ ਜਾਂਦਾ? ਜੇਕਰ ਉੱਥੇ ਵੈਕੈਂਸੀ ਨਿਕਲਦੀ ਆ ਤਾਂ ਬੈਠਾ ਤਾਂ ਉੱਥੇ ਪੰਜਾਬ ਦਾ। ਮੈਂ ਇੱਕ ਕਿਸੇ ਗਵਰਨਮੈਂਟ ਦਾ ਨਾਮ ਨਹੀਂ ਲਵਾਂਗਾ, ਕਿਉਂਕਿ ਦੇਖੋ ਅੱਜ ਆਮ ਆਦਮੀ ਪਾਰਟੀ ਦਾ ਅੱਜ ਜਿਹੜੀ ਹੈਗੀ ਆ ਉਹ ਹੋਂਦ ਵਿੱਚ ਆਈ ਹੈ, ਤੇ ਪਹਿਲਾਂ ਦੀਆਂ ਸਰਕਾਰਾਂ ਸੁੱਤੀਆਂ ਰਹੀਆਂ। ਉਹਨਾਂ ਨੂੰ ਪੰਜਾਬ ਤੇ ਪੰਜਾਬੀਅਤ ਵਾਸਤੇ ਕਿਉਂ ਨਹੀਂ ਉਹਨਾਂ ਨੇ ਕੰਮ ਕੀਤਾ? ਸੋ ਮੈਂ ਵਿਸ਼ੇ ਦੇ ਉੱਤੋਂ ਮੈਨੂੰ ਲੱਗਦਾ ਹੈ ਕਿ ਦੂਸਰੀ ਸਾਈਡ ਜਾ ਰਿਹਾ, ਪਰ ਕੀ ਕਰੀਏ ਕਿ ਜਿਹੜਾ ਹੈਗਾ ਤੁਹਾਡੇ ਨਾਲ ਰੂਬਰੂ ਹੋਣ ਦਾ ਇਹ ਸਮਾਂ ਜਿਹੜਾ ਹੈਗਾ ਇਹ ਕਿਤੇ ਕਿਤੇ ਮਿਲਦਾ ਹੈ। ਸੋ ਸਾਥੀਓ, ਆਪ ਇਸ ਪਿੰਡ ਪੰਡੋਰੀ ਲਈ ਬਹੁਤ ਹੀ ਵਡਭਾਗੀ ਗੱਲ ਹੈ, ਬਹੁਤ ਮਾਣ ਦੀ ਗੱਲ ਹੈ, ਫਖਰ ਦੀ ਗੱਲ ਹੈ ਕਿ ਤੁਹਾਡੇ ਪਿੰਡ ਦੇ ਜੋ ਵੀਰ ਹੈ ਸਰਦਾਰ ਅਮਰੀਕ ਸਿੰਘ ਜੀ ਜੱਜ, ਉਹ ਜਥੇਬੰਦੀ ਦੇ ਪ੍ਰਧਾਨ ਵੀ ਨੇ S.C ਫ਼ਰੰਟ ਰਜਿਸਟਰਡ ਪੰਜਾਬ ਦੇ, ਔਰ ਤਕਰੀਬਨ 7 ਤੋਂ 8 ਹਜ਼ਾਰ ਬੰਦਾ ਜਿਹੜਾ ਹੈਗਾ ਆ ਸਾਡਾ ਨੇੜੇ ਨੇੜੇ ਜਿਹੜੇ ਹੈਗੇ ਬੈਠਾ ਬੰਦਾ ਇਹਨਾਂ ਦੇ। ਤੇ ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਲੋਕ ਜੁੜੇ ਹੋਏ ਆ। ਪਰ ਕਈ ਵਾਰੀ ਸੁਣਨ ਨੂੰ ਮਿਲਦਾ ਹੈ ਕਿ ਯਾਰ ਪਿੰਡ ਦੇ ਬੰਦੇ ਜਿਹੜੇ ਹੈਗੇ ਉਸ ਲੈਵਲ ਦੀ ਜਿਹੜੀ ਹੈਗੀ ਆ, ਜਦ ਅਸੀਂ ਕੋਈ ਪ੍ਰੋਟੈਸਟ ਕਰਦੇ ਆ ਜਾਂ ਕੋਈ ਸੰਗਠਿਤ ਹੁੰਦਾ ਵੀ ਸਪੋਰਟ ਨਹੀਂ ਮਿਲਦੀ। ਸੋ ਆਪ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਦ ਵੀ ਕੋਈ ਇਦਾਂ ਦਾ ਕੋਈ ਸਾਡੀ ਕਮਿਊਨਿਟੀ ਦੇ ਉੱਤੇ ਕੋਈ ਮਾੜਾ ਸਮਾਂ ਆਉਂਦਾ ਹੈ, ਜ਼ਰੂਰਤ ਹੁੰਦੀ ਹੈ, ਤਾਂ ਸਾਥੀਓ ਉਦੋਂ ਜ਼ਰੂਰ ਸਾਨੂੰ ਸੰਗਠਿਤ ਹੋਣਾ ਚਾਹੀਦਾ ਹੈ। ਕਿਉਂਕਿ ਜਦੋਂ ਜਿੱਤਾਂ ਆ, ਦੇਖੋ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਕੱਲੇ ਹੀ ਇੱਟ ਨਾਲ ਇੱਟ ਖੜਕਾ ਸਕਦੇ ਸੀਗੇ, ਉਹਨਾਂ ਨੂੰ ਕਿਸੇ ਫੌਜ ਫਾਜ ਦੀ ਲੋੜ ਨਹੀਂ ਸੀਗੀ। ਕਿਉਂ? ਕਿਉਂਕਿ ਉਹ ਖੁਦ ਅਕਾਲ ਪੁਰਖ ਸੀਗੇ। ਇਹ ਆਪ ਸਭ ਨੂੰ ਪਤਾ ਹੈ, ਇਹ ਆਪਾਂ ਨੂੰ ਸਭ ਨੂੰ ਪਤਾ ਹੈ। ਪਰ ਉਹਨਾਂ ਨੇ ਸਾਨੂੰ ਕੀ ਸਿਖਾਇਆ? ਸੰਗਠਿਤ ਹੋ ਕੇ ਲੜਨਾ ਸਿਖਾਇਆ। ਉਹਨਾਂ ਨੂੰ ਫੌਜ ਦੇ ਵਿੱਚ ਸਾਨੂੰ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਕਿਉਂ ਲਿਆ ਗਿਆ? ਉਹਨਾਂ ਨੇ ਸਾਨੂੰ ਇਹੀ ਸਿਖਾਇਆ ਵੀ ਸੰਗਠਿਤ ਹੋ ਕੇ ਜਿਹੜੀ ਹੈਗੀ ਆ ਉਹ ਆਪਣੇ ਨਿਸ਼ਾਨੇ ਨੂੰ, ਉਹ ਟਾਰਗੇਟ ਨੂੰ ਅਚੀਵ ਕੀਤਾ ਜਾ ਸਕਦਾ ਹੈ। ਸੋ ਸੰਗਠਿਤ ਹੋਵੋ, ਤੁਹਾਡੀ ਸੰਗਠਿਤ ਦੇ ਵਿੱਚ ਹੀ ਤੁਹਾਡੇ ਜਿਹੜਾ ਹੈਗੇ ਨਿਸ਼ਾਨੇ ਆ ਤਾਂ ਹੀ ਉਹ ਮਿੱਥੇ ਜਾ ਸਕਦੇ ਆ। ਸੋ ਵੱਡੀਆਂ ਵੱਡੀਆਂ ਅਚੀਵਮੈਂਟਸ ਜੇ ਆਪਾਂ ਕਰਨੀਆਂ, ਤਾਂ ਉਹ ਜ਼ਰੂਰਤ ਇਹ ਹੈ ਕਿ ਜਿਵੇਂ ਕਿ ਹੁਣ ਸਰਪੰਚ ਸਾਹਿਬ ਬੈਠੇ ਆ, ਕਿ ਮੈਂ ਗਵਰਨਮੈਂਟ ਦੇ ਅੱਗੇ ਵੀ ਇਹ ਜ਼ਰੂਰ ਮੁੱਦਾ ਉਠਾਊਂ ਕਿ ਲੈਂਡ ਸੀਲਿੰਗ ਐਕਟ ਹੈ, ਅਸੀਂ ਉਹਦੇ ਤੇ ਵੀ ਬਹੁਤ ਲੰਬੇ ਸਮੇਂ ਦੇ ਉੱਤੋਂ ਮਜ਼ਦੂਰ ਸੰਗਠਨ ਆ ਜਿਹੜੇ ਸੰਘਰਸ਼ ਕਰਦੇ ਆ ਰਹੇ ਹਾਂ। ਔਰ ਚਲੋ ਇੱਕ ਵੱਡਾ ਮੁੱਦਾ ਆ, ਪਰ ਜੇਕਰ ਮੈਂ ਪਿੱਛੇ ਚੰਨੀ ਵੀ ਪਹਿਲਾਂ ਮੁੱਖ ਮੰਤਰੀ ਰਹਿ ਕੇ ਉਹਨੇ ਐਲਾਨ ਕੀਤਾ ਸੀਗਾ, ਲਾਲ ਲਕੀਰ ਆਉਂਦੇ ਘਰਾਂ ਦੀਆਂ ਜੋ ਰਜਿਸਟਰੀਆਂ ਉਹ ਕਰ ਦਿੱਤੀਆਂ ਜਾਣ, ਪਰ ਕੀ ਗਰਾਊਂਡ ਲੈਵਲ ਤੇ ਹੋਇਆ? ਕੋਈ ਵੀ ਗਵਰਨਮੈਂਟ ਆਉਂਦੀ ਹੈ, ਮਜ਼ਹਬੀ ਸਿੱਖ ਉਹ ਕਮਿਊਨਿਟੀ ਹੈ ਜਿਹੜੀ ਜੇਕਰ ਤੁਸੀਂ ਕੰਮ ਸਾਡੇ ਲਈ ਕਰੋਗੇ ਤੇ ਅਸੀਂ ਕਿਉਂ ਦੂਜੀਆਂ ਸਰਕਾਰਾਂ ਵੱਲ ਜਾਵਾਂਗੇ? ਜੇਕਰ ਪਿਛਲੀਆਂ ਸਰਕਾਰਾਂ ਨੇ ਵਾਲਮੀਕੀ ਅਤੇ ਮਜ਼ਹਬੀ ਸਿੱਖ ਸਮਾਜ ਦੀ ਸਾਰ ਲਈ ਹੁੰਦੀ ਤਾਂ ਮਾਫ ਕਰਨਾ, ਆਮ ਆਦਮੀ ਪਾਰਟੀ ਕਦੇ ਵੀ ਹੋਂਦ 'ਚ ਨਹੀਂ ਸੀ ਆਉਂਦੀ। ਅੱਜ ਜੇਕਰ ਹੋਂਦ 'ਚ ਆਈ ਆ, ਉਹਦਾ ਕਾਰਨ ਇੱਕੋ ਹੀ ਆ ਕਿ ਉਹਨਾਂ ਨੇ ਸਾਡੀ ਸਾਰ ਨਹੀਂ ਲਈ। ਸੋ ਮੈਂ ਆਪ ਦੇ ਮਾਧਿਅਮ ਰਾਹੀਂ ਸਰਪੰਚ ਸਾਹਿਬ, ਚੇਅਰਮੈਨ ਸਾਹਿਬ, ਤੁਸੀਂ ਇਸ ਗਵਰਨਮੈਂਟ ਵਿੱਚ ਬੈਠੇ ਹੋ, ਹਲਕੇ ਦੇ ਤੁਸੀਂ ਮਾਲਕ ਹੋ, ਮਜ਼ਹਬੀ ਸਿੱਖ ਅਤੇ ਵਾਲਮੀਕੀ ਕਮਿਊਨਿਟੀ ਦੀਆਂ ਜੋ ਮੰਗਾਂ ਆ ਉਹਦੇ ਉੱਤੇ ਪਲੀਜ਼ ਜ਼ਰੂਰ ਪਹਿਰਾ ਦਿੱਤਾ ਜਾਵੇ, ਤਾਂ ਕਿ ਸਾਡੀ ਕਮਿਊਨਿਟੀ ਆ ਜਿਹੜੀ, ਜੇਕਰ ਤੁਸੀਂ, ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ, ਜੇਕਰ ਤੁਸੀਂ ਸਾਡੀ ਕਮਿਊਨਿਟੀ ਵਾਸਤੇ ਵਰਕ ਕਰੋਗੇ, ਸਾਡੀ ਕਮਿਊਨਿਟੀ ਨੂੰ ਮਤਲਬ ਹੀ ਨਹੀਂ ਹੈਗਾ। ਦੇਖੋ, ਸਾਡੇ ਕੰਮ ਹੋਣਗੇ ਤੇ ਅਸੀਂ ਕਿਸੇ ਪਾਸੇ ਕਿਉਂ ਜਾਵਾਂਗੇ? ਇਹ ਤਾਂ ਸੁਭਾਵਿਕ ਹੈ। ਸੋ ਸਾਡੇ ਲਈ ਮਾਣ ਦੀ ਗੱਲ ਇਹ ਹੈ ਕਿ ਤੁਸੀਂ ਸਾਡੇ ਹਲਕੇ ਦੇ ਹੋ, ਸਾਡੇ ਆਪਣੇ ਹੋ ਔਰ ਗਵਰਨਮੈਂਟ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਬੈਠੇ ਹੋ। ਮੈਂ ਆਪ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂ ਕਿ ਮਜ਼ਹਬੀ ਸਿੱਖ ਅਤੇ ਵਾਲਮੀਕੀ ਕਮਿਊਨਿਟੀ ਦੀਆਂ ਜੋ ਮੰਗਾਂ ਆ, ਉਹ ਵੱਡੇ ਪੱਧਰ ਦੇ ਉੱਤੇ ਉਠਾਈਆਂ ਜਾਣ।